ਸ਼੍ਰੀ ਗਾਲਤਕ ਸਾਹਿਬ ਵੱਲੋਂ ਇੱਕ ਹੁਕਮਨਾਮਾ ਪੰਜ ਸਿੰਘ ਸਾਹਿਬਾਨ ਵੱਲੋਂ ਜਾਰੀ ਹੋਇਆ ਸੀ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ ਅ ਇਹ ਲਿਖਿਆ ਗਿਆ ਸੀ ਹੁਕਮਨਾਮੇ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਕੌਮ ਦੀ ਰਾਜਸੀ ਅਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਾਹਿਬਾਨ ਵੱਲੋਂ ਵੇਟ ਲਿਖੇ ਅਨੁਸਾਰ ਆਗਮਨ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਦੀ ਕਾਪੀ ਸਿਹਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਤੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਹੋਰ ਉਹਦੇ ਦਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਇਸ ਇਸ ਕਮੇਟੀ ਵਿੱਚ ਹੇਠ ਲਿਖੇ ਅਨੁਸਾਰ ਮੈਂਬਰ ਸ਼ਾਮਿਲ ਕੀਤੇ ਗਏ ਸੱਤ ਮੈਂਬਰ ਸ਼ਾਮਿਲ ਕੀਤੇ ਗਏ ਸੀ ਸਭ ਤੋਂ ਪਹਿਲਾਂ ਤਾਂ ਮੈਂ ਕਲੀਅਰ ਕਰਨਾ ਚਾਹੁੰਦਾ ਵੀ ਨਿਗਰਾਨ ਕਮੇਟੀ ਦੀ ਵਾਰ-ਵਾਰ ਜਿਹੜੇ ਇਕ ਤਰ੍ਹਾਂ ਦੇ ਬੋਲ ਗੱਲ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਨਿਗਰਾਨ ਸ਼ਬਦ ਸੋ ਕਿੱਥੇ ਆ ਮੈਂ ਦੁਬਾਰਾ ਫੇਰ ਚ ਪੜ੍ਹ ਕੇ ਸੁਣਾ ਦੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਕਾਰ ਸਿੱਖ ਪੰਥ ਦੀ ਰਾਜਸੀ ਗਵਾਹੀ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸੰਭਲ ਬਰੋ ਹੇਟ ਲਿਖੇ ਅਨੁਸਾਰ ਅਗੋ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਬਸਨਾਵੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨਿਆਂ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਉਹਦੇ ਤਰ੍ਹਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਸੋ ਇਹ ਮੈਂ ਦਵਾ ਦੋ ਵਾਰ ਤੁਹਾਨੂੰ ਪੜ੍ਹ ਕੇ ਸੁਣਾਇਆ ਵੀ ਕਿਸੇ ਵੀ ਅ ਇਲਾਕਾ ਨਿਵਾਸੀ ਜਿਹੜੇ ਸਾਡੇ ਪੰਜਾਬ ਨਿਵਾਸੀ ਜਾਂ ਦੁਨੀਆ ਵਿੱਚ ਇੱਥੇ ਵੀ ਸਿੱਖ ਬੈਠੇ ਨੇ ਕਿਸੇ ਵੀ ਪੰਜਾਬੀ ਕੋ ਸ਼ੰਕਾ ਨਾ ਰਹੇ ਜੀ ਉਹ ਦੇਖੋ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਤਕਰੀਬਨ 3 ਸਾਲ ਤੋਂ 3 ਸਾਲ ਪਹਿਲਾਂ ਜਦੋਂ ਝੁੰਡਾ ਕਮੇਟੀ ਬਣੀ ਉਹ ਰਿਪੋਰਟ ਲਾਗੂ ਨਾ ਹੋਣ ਕਾਰਨ ਉਸ ਤੋਂ ਬਾਅਦ ਮੈਂ ਫੈਸਲਾ ਕਰ ਲਿਆ ਸੀ ਕਿ ਇਸ ਲੀਡਰਸ਼ਿਪ ਦੀ ਗਵਾਹੀ ਚ ਕੰਮ ਨਹੀਂ ਕਰਨਾ ਤੇ ਤਿੰਨ ਸਾਲਾਂ ਤੋਂ ਮੈਂ ਜਿਹੜੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਭੇ ਹੋ ਕੇ ਘਰ ਬੈਠਾ ਸੀ ਸਿਰਫ ਪਾਰਲੀਮੈਂਟ ਦੇ ਵਿੱਚ ਕੈਂਡੀਡੇਟ ਦੀ ਮਦਦ ਕੀਤੀ ਕਿਉਂਕਿ ਮੈਂ ਨਹੀਂ ਕਹਣਾ ਚਾਹੁੰਦਾ ਇਹਨਾਂ ਦਾ ਬਦਲ ਨਹੀਂ ਕੀਤੀ। ਲੇਕਿਨ ਮੇਰੇ ਕੋਲ ਰਸਤਾ ਕੋਈ ਨਹੀਂ ਸੀਗਾ ਰਾਜ ਦੀ ਛੱਡਣ ਤੋਂ ਬਿਨਾ ਕਿਉਂਕਿ ਸ਼ਰਮਣੀ ਅਕਾਲੀ ਦਰ ਨੂੰ ਛੱਡਣਾ ਨਹੀਂ ਸੀ ਹੋਰ ਕਿਸੇ ਪਾਸੇ ਜਾਣਾ ਨਹੀਂ ਸੀ ਜਿਸ ਪਾਰਟੀ ਕਰਕੇ ਹੋਣ ਸੀ। ਸੋ ਲੇਕਿਨ ਜਿਸ ਦਿਨ ਇਹ ਹੁਕਮਨਾਮਾ ਜਾਰੀ ਹੋਇਆ ਦਾਸ ਦਾ ਨਾਮ ਇਹਦੇ ਵਿੱਚ ਆਇਆ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਸੱਤ ਮੈਂਬਰ ਚੁਣੇਗੇ ਭਰਤੀ ਲਈ ਦੋ ਸਤੀਫਾ ਦੇਗੇ ਉਸ ਤੋਂ ਬਾਅਦ ਪੰਜ ਰਹਿ ਗਏ ਸਾਨੂੰ ਪੰਜਾਂ ਨੂੰ ਫੇਰ ਬੁਲਾਇਆ ਗਿਆ ਸਿੰਘ ਸਾਹਿਬ ਵੱਲੋਂ ਅਤੇ ਉਹਨਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਕਿ ਸੱਤ ਚੁਣੇ ਸੀ ਪੂਰੀ ਸਿਕਾਉਮ ਚੋਂ ਪੰਜ ਰਹਿ ਗਏ ਨੇ ਪੰਜੇ ਜਾਣੇ ਕਿ ਤੁਸੀਂ ਕੰਮ ਲਈ ਖੜੋਗੇ ਭਰਤੀ ਰੰਭ ਕਰੋ ਤਾਂ ਸਾਡੇ ਕੋਲੇ ਕੋਈ ਵੀ ਮੈਂਬਰ ਸਰਦ ਕੋ ਸਿੱਖਾ ਜਿਹੜਾ ਕਿ ਉਹ ਸ਼੍ਰੀ ਕਾਲ ਤੱਕ ਸਾਡੇ ਹੁਕਮਨਾਮੇ ਤੋਂ ਜਾਂ ਆਦੇਸ਼ ਤੋਂ ਸਿੰਘ ਸਾਹਿਬ ਦੇ ਆਦੇਸ਼ ਤੋਂ ਉੱਭਰ ਸਕਦਾ ਵਾ ਇਹ ਵੀ ਕਿਹਾ ਗਿਆ ਸਾਨੂੰ ਕਿ ਤੁਸੀਂ ਪੰਜਾਂ ਚੋਂ ਕੋਈ ਵੀ ਆਪਣਾ ਚੇਅਰਮੈਨ ਜਿਹੜਾ ਹੈਗਾ ਪ੍ਰਧਾਨ ਚੁਣ ਸਕਦੇ ਹੋ ਲੇਕਿਨ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਪੰਜ ਪ੍ਰਧਾਨੀ ਦੇ ਸੁਧਾਰ ਤੋਂ ਨਹੀਂ ਕੰਮ ਕਰਾਂਗੇ ਅਤੇ ਅਸੀਂ ਸ਼੍ਰੀ ਕਾਰਤਕ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਬਹੁਤ ਵੱਡਾ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ ਤਕਰੀਬਨ 1564000 ਜਿਹੜੇ ਸਾਡੀ ਇਹ ਮੈਂਬਰਸ਼ਿਪ ਦੀ ਭਰਤੀ ਜਾ ਚੁੱਕੀ ਆ ਤੇ 7 ਲੱਖ ਦੀ ਹੋਰ ਡਿਮਾਂਡ ਹੈ ਜੇ ਹਜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਥੋਂ ਇੰਨੇ ਫੋਨ ਆ ਰਹੇ ਆ ਹਜੇ ਉਹ ਭਰਤੀ ਸ਼ੁਰੂ ਹੋਣੀ ਆ ਉਹ ਆਨਲਾਈਨ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਵੱਖਰਾ ਆ ਕਿ ਜਨ ਜੀ ਆਸ ਤੋਂ ਵੱਧ ਜਿਹੜੀ ਅੱਜ ਇਸ ਭਰਤੀ ਕਮੇਟੀ ਰਾਹੀਂ ਜਿਹੜੇ ਪੰਜਾਬੀ ਨੇ ਸਿੱਖ ਨੇ ਹੋਰ ਵੱਖ-ਵੱਖ ਧਰਮਾਂ ਦੇ ਲੋਕ ਨੇ ਜਿਹੜੇ ਉਹ ਉਹ ਮੈਂਬਰ ਬਣ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੋ ਬਹੁਤ ਵੱਡਾ ਹੁਮਾਰਾ ਜਿਹੜਾ ਇਹ ਲੋਕਾਂ ਨੂੰ ਮਿਲ ਰਿਹਾ ਵਾ ਸੋ ਇਸ ਲਈ ਜਿਹੜੀ ਸਾਡੀ ਡਿਊਟੀ ਲੱਗੀ ਆ ਸਾਡੀ ਡਿਊਟੀ ਕੀ ਲੱਗੀ ਆ ਦੇਖੋ ਸਾਡਾ ਕੋਈ ਸਵਾਰਥ ਨਹੀਂ ਇੱਕ ਪੰਥ ਦਾ ਕਾਰਜ ਆ ਧਰਮ ਦਾ ਕਾਰਜ ਆ ਸਾਡੀਆਂ ਜੇ ਤੁਸੀਂ ਆਪਣੀਆਂ ਜਿਹੜੀਆਂ ਸੰਸਥਾਵਾਂ ਨੇ ਸਿੱਖ ਕੌਮ ਦੀ ਸੰਸਥਾਵਾਂ ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲਦਾਨ ਹੈ ਜੇ ਇਹਨਾਂ ਦੀ ਮਰਿਆਦਾ ਬਹਾਲ ਰੱਖਣੀ ਚਾਹੁੰਦੇ ਹੋ ਤਾਂ ਸਮੁੱਚੇ ਪੰਜਾਬਦਰਦੀਆਂ ਨੂੰ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਸਿੱਖ ਕੌਮ ਨੂੰ ਨੌਜਵਾਨਾਂ ਨੂੰ ਖਾਸ ਤੌਰ ਤੇ ਮੈਂ ਅਪੀਲ ਕਰਦਾ ਕਿ ਇੱਕ ਧਰਮ ਦਾ ਕਾਰਜ ਜਾਂ ਪੰਥ ਦਾ ਕਾਰਜ ਆ ਤੁਸੀਂ ਇਹ ਸਕਾਰਜ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਪ ਅੱਗੇ ਲੱਗ ਕੇ ਇਸ ਭਾਰਤੀ ਮਹਿਮ ਨੂੰ ਇੱਕ ਲਹਿਰ ਰੂਪ ਦੇ ਕੇ ਇਸ ਨੂੰ ਕਾਮਯਾਬ ਕਰੋ ਤਾਂ ਜੋ ਵੱਤ ਵਦ ਅਸੀਂ ਮੈਂਬਰ ਬਣਾ ਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਆ ਜਿਹੜੀ ਡੈਲੀਗੇਟ ਚੁਣ ਕੇ ਇੱਕ ਪੰਥ ਪ੍ਰਵਾਨਿਤ ਲੀਡਰਸ਼ਿਪ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਮਨ ਦੇ ਸਕੀਏ ਇਹ ਸਾਡੀ ਜਿਹੜੀ ਇਹ ਸੇਵਾ ਲੱਗੀ ਹੈ ਸਾਡੀ ਦਾ ਸਾਡਾ ਤਾਂ ਸਿਰਫ ਇਹ ਫਰਜ਼ ਆ ਜਿਹੜੀ ਇਹ ਪੰਜ ਮੈਂਬਰੀ ਦਾ ਕਿ ਅਸੀਂ ਆਪਣੀ ਡਿਊਟੀ ਨੂੰ ਨਿਭਾ ਕੇ ਇੱਕ ਲੀਡਰਸ਼ਿਪ ਯੋਗ ਲੀਡਰਸ਼ਿਪ ਪੰਥ ਪ੍ਰਵਾਨਿਤ ਲੀਡਰਸ਼ਿਪ ਅਸੀਂ ਕਾਮਨ ਦੇ ਹਵਾਲੇ ਕਰਦੀਏ ਸੋ ਗੁਰੂ ਸਾਹਿਬ ਮਿਹਰ ਕਰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਕਿ ਸਾਨੂੰ ਸਮਤ ਬਖਸ਼ਣ ਪੂਰੀ ਇਮਾਨਦਾਰੀ ਦੇ ਨਾਲ ਪਾਰਦਰਸ਼ਿਕਨ ਦੇ ਨਾਲ ਅਸੀਂ ਇਹ ਸਕਾਰਜ ਨੂੰ ਨੇਪਰੇ ਚਾੜੀਏ ਅਸੀਂ ਪੰਥ ਦੇ ਹਵਾਲੇ ਕਰਕੇ ਸ਼੍ਰੀ ਕਾਲ ਤਕ ਸਾਹਿਬ ਤੇ ਅਰਧਾ ਸਵੀਕ੍ਰਿਤੀ ਕਰਕੇ ਆਪਣੀ ਇਸ ਜ਼ਿੰਮੇਵਾਰੀ ਨੂੰ ਨੇਪਰੇ ਚਾੜ ਦਈਏ ਗੁਰੂ ਸਭ ਮਿਲ ਕਰ ਦੋ ਦਿਨ ਪਹਿਲਾਂ ਇੱਕ ਧਰੇ ਵੱਲੋਂ ਬੋਗਸ ਭਰਤੀ ਕਰਕੇ ਜਿਹੜਾ ਆਪਣਾ ਇੱਕ ਪ੍ਰਧਾਨ ਚੁਣਿਆ ਗਿਆ ਜੋ ਸ਼੍ਰੀ ਕਾਲ ਤਕ ਸਾਹਿਬ ਦੇ ਹੁਕਮ ਨਾਮੇ ਦੀ ਉਲੰਘਣਾ ਕਰਕੇ ਸੋ ਫੈਸਲੇ ਪੰਥ ਨੇ ਕਰ ਰਹੇ ਨੇ ਫੈਸਲੇ ਕੌਮ ਨੇ ਕਰਨੇ ਨੇ ਸੋ ਇਸ ਲਈ ਪਿਛਲੇ ਸਮੇਂ ਦੇ ਵਿੱਚ ਸਿੰਘ ਸਰਪੰਨੋ ਹਟਾਇਆ ਗਿਆ ਤੱਕੇ ਦੇ ਨਾਲ ਬਹੁਤ ਸਾਰੇ ਉਹਨਾਂ ਦੀ ਕਰਦਾਰਕੁਸ਼ੀ ਝੂਠੇ ਇਲਜ਼ਾਮਾਂ ਦੇ ਨਾਲ ਕੀਤੀ ਗਈ ਜਿਸ ਕਰਕੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸਾ ਸੋ ਇਸ ਲਈ ਇਹ ਸਾਰੇ ਫੈਸਲੇ ਹੁਣ ਪੰਥ ਨੇ ਕਰਨੇ ਨੇ ਅਸੀਂ ਆਪਣੀ ਡਿਊਟੀ ਨਿਭਾ ਦੇਣੀ ਆ ਇਸ ਭਾਰਤੀ ਨੂੰ ਰੋਕਣ ਲਈ ਬੜੇ ਯਤਨ ਕੀਤੇਗੇ ਆਉਣਲੇ ਸਮੇਂ ਵਿੱਚ ਵੀ ਕੀਤੇ ਜਾਣਗੇ ਸੋ ਅਸੀਂ ਸਾਡੇ ਵੱਲੋਂ ਕੋਈ ਮਟਰ ਨਹੀਂ ਅਸੀਂ ਸਮੁੱਚੀ ਸੇਕ ਕੌਮ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰ ਰਹੇ ਹਾਂ ਤੇ ਕਰਦੇ ਰਹਿਣਾਗੇ ਇਸ ਲਈ ਤੁਸੀਂ ਸਾਡੇ ਸਾਡਾ ਡਟ ਕੇ ਸਾਥ ਦਿਓ ਸਹਿਯੋਗ ਦਿਓ ਤਾਂ ਜੋ ਇਹ ਜਿਲ੍ਹਾ ਭਰਤੀ ਦਾ ਕੰਮ ਨਿਪਟੇ ਚੜ੍ਹ ਜਾ ਸਕੇ ਤੇ ਸ਼੍ਰੀ ਕਾਟਕ ਸਾਹਿਬ ਦੇ ਹੁਕਮ ਨਾਮੇ ਦੇ ਇਨ ਬਿਨ ਪਾਲਣਾ ਕੀਤੀ ਜਾ ਸਕੇ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸਮੁੱਚੀ ਸੰਗਤ ਦੇ ਨਾਲ ਮੈਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆ ਉਹਦੇ ਸਬੰਧੀ ਤੁਹਾਡੇ ਨਾਲ ਵਿਚਾਰ ਵਟਾਦਲਾ ਕਰਨ ਦੇ ਲਈ ਤੁਹਾਡੇ ਰੂਪ ਰੂਪ ਹੋਇਆ ਕਿ 2 ਦਸੰਬਰ ਨੂੰ ਸ਼੍ਰੀ ਕਾਲ ਤਖਤ ਸਾਹਿਬ ਵੱਲੋਂ ਇੱਕ ਹੁਕਮਨਾਮਾ ਪੰਜ ਸਿੰਘ ਸਰਬਾਨ ਵੱਲੋਂ ਜਾਰੀ ਹੋਇਆ ਸੀ ਉਹ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ ਅ ਇਹ ਲਿਖਿਆ ਗਿਆ ਸੀ ਹੁਕਮਨਾਮੇ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਕੌਮ ਦੀ ਰਾਜਸੀ ਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਹਿਬਾਨ ਵੱਲੋਂ ਹੇਟ ਲਿਖੇ ਅਨੁਸਾਰ ਆਗਮਨ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਦੀ ਕਾਪੀ ਸਿਹਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ-ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਹੋਰ ਉਹਦੇ ਦਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਇਸ ਇਸ ਕਮੇਟੀ ਵਿੱਚ ਹੇਟ ਲਿਖੇ ਅਨੁਸਾਰ ਮੈਂਬਰ ਸ਼ਾਮਲ ਕੀਤੇ ਗਏ ਸੱਤ ਮੈਂਬਰ ਸ਼ਾਮਲ ਕੀਤੇ ਗਏ ਸੀ ਸਭ ਤੋਂ ਪਹਿਲਾਂ ਤਾਂ ਮੈਂ ਕਲੀਅਰ ਕਰਦਣਾ ਚਾਹੁੰਦਾ ਵੀ ਨਿਗਰਾਨ ਕਮੇਟੀ ਦੀ ਵਾਰ-ਵਾਰ ਜਿਹੜੇ ਇੱਕ ਧੜੇ ਵੱਲੋਂ ਗੱਲ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਨਿਗਰਾਨ ਸ਼ਬਦ ਸੋ ਕਿੱਥੇ ਆ ਮੈਂ ਦੁਬਾਰਾ ਫੇਰ ਚ ਪੜ੍ਹ ਕੇ ਸੁਣਾ ਦੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਕਾਰ ਸਿੱਖ ਪੰਥ ਦੀ ਰਾਜਸੀ ਵਿਵਹਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸੰਭਲ ਵੱਲੋਂ ਹੇਠ ਲਿਖੇ ਅਨੁਸਾਰ ਅਗੋਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਪਰਤੀ ਬੋਗਸ ਨਾਮੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਿੰਨਟ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਅਤੇ ਤਰ੍ਹਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਸੋ ਇਹ ਮੈਂ ਦਵਾ ਦੋ ਵਾਰ ਤੁਹਾਨੂੰ ਪੜ੍ਹ ਕੇ ਸੁਣਾਇਆ ਵੀ ਕਿਸੇ ਵੀ ਅ ਇਲਾਕਾ ਨਿਵਾਸੀ ਜਿਹੜੇ ਸਾਡੇ ਪੰਜਾਬ ਨਿਵਾਸੀ ਜਾਂ ਦੁਨੀਆ ਵਿੱਚ ਇੱਥੇ ਵੀ ਸਿੱਖ ਬੈਠੇ ਨੇ ਕਿਸੇ ਵੀ ਪੰਜਾਬੀ ਨੂੰ ਸ਼ੰਕਾ ਨਾ ਰਹੇ ਜੀ ਉਹ ਦੇਖੋ ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਪਿਛਲੇ तकरीबन 3 ਸਾਲ ਤੋਂ 3 ਸਾਲ ਪਹਿਲਾਂ ਜਦੋਂ ਝੁੰਡਾ ਕਮੇਟੀ ਬਣੀ ਉਹ ਰਿਪੋਰਟ ਲਾਗੂ ਨਾ ਹੋਣ ਕਾਰਨ ਉਸ ਤੋਂ ਬਾਅਦ ਮੈਂ ਇਹ ਫੈਸਲਾ ਕਰ ਲਿਆ ਸੀ ਕਿ ਇਸ ਲੀਡਰਸ਼ਿਪ ਦੀ ਗਵਾਹੀ ਚ ਕੰਮ ਨਹੀਂ ਕਰਨਾ ਤੇ ਤਿੰਨ ਸਾਲਾਂ ਤੋਂ ਮੈਂ ਜਿਹੜੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਭੇ ਹੋ ਕੇ ਘਰ ਬੈਠਾ ਸੀ ਸਿਰਫ ਪਾਰਲੀਮੈਂਟ ਦੇ ਵਿੱਚ ਕੈਂਡੀਡੇਟ ਦੀ ਮਦਦ ਕੀਤੀ ਕਿਉਂਕਿ ਮੈਨੂੰ ਕਹਣਾ ਚਾਹੁੰਦਾ ਇਹਨਾਂ ਨੇ ਮਦਦ ਨਹੀਂ ਕੀਤੀ ਲੇਕਿਨ ਮੇਰੇ ਕੋਲ ਰਸਤਾ ਕੋਈ ਨਹੀਂ ਸੀਗਾ ਰਾਜ ਦੀ ਛੱਡਣ ਤੋਂ ਬਿਨਾ ਕਿਉਂਕਿ ਸ਼੍ਰੋਮਣੀ ਅਕਾਲੀ ਦਰਬ ਨੂੰ ਛੱਡਣਾ ਨਹੀਂ ਸੀ ਹੋਰ ਕਿਸੇ ਪਾਸੇ ਜਾਣਾ ਨਹੀਂ ਸੀ ਜਿਸ ਪਾਰਟੀ ਕਰਕੇ ਹੋਮ ਸੀ ਸੋ ਲੇਕਿਨ ਜਿਸ ਦਰਨੇ ਹੁਕਮਨਾਮਾ ਜਾਰੀ ਹੋਇਆ ਦਾਸ ਦਾ ਨਾਮ ਇਹਦੇ ਵਿੱਚ ਆਇਆ ਸਾਨੂੰ ਤਾਂ ਪਤਾ ਵੀ ਨਹੀਂ ਸੀਗਾ ਸੱਤ ਮੈਂਬਰ ਚੁਣੇ ਗਏ ਭਰਤੀ ਲਈ ਦੋ ਸਤੀਫਾ ਦੇ ਗਏ ਉਸ ਤੋਂ ਬਾਅਦ ਪੰਜ ਰਹਿ ਗਏ ਸਾਨੂੰ ਪੰਜਾਂ ਨੂੰ ਫੇਰ ਬੁਲਾਇਆ ਗਿਆ ਸਿੰਘ ਸਾਬ ਵੱਲੋਂ ਅਤੇ ਉਹਨਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਕਿ ਸੱਤ ਚੁਣੇ ਸੀ ਪੂਰੀ ਸਿਕਾਉਮੇਂਟੋਂ ਪੰਜ ਰਹਿ ਗਏ ਨੇ ਪੰਜੇ ਜਾਲੇ ਕੀ ਤੁਸੀਂ ਕੌਮਲੀ ਖੜੋਗੇ ਭਰਤੀ ਰੰਭ ਕਰੋ ਤਾਂ ਸਾਡੇ ਕੋਲੇ ਕੋਈ ਵੀ ਮੈਂਜ ਸਰ ਦੇ ਕੋ ਸਿੱਖਾ ਜਿਹੜਾ ਕਿ ਉਹ ਸ਼੍ਰੀ ਕਾਲ ਤੱਕ ਸਰ ਦੇ ਹੁਕਮਨਾਮੇ ਤੋਂ ਜਾਂ ਆਦੇਸ਼ ਤੋਂ ਸਿੰਘ ਸਰ ਦੇ ਆਦੇਸ਼ ਤੋਂ ਉਪਭਾਗ ਸਕਦਾ ਹੋ ਏ ਇੱਕ ਹੈ ਕਿ ਸਾਨੂੰ ਕਿ ਤੁਸੀਂ ਪੰਜਾਂ ਚ ਕੋਈ ਵੀ ਆਪਣਾ ਚੇਅਰਮੈਨ ਜਿਹੜਾ ਹੈਗਾ ਪ੍ਰਧਾਨ ਚੁਣ ਸਕਦੇ ਹੋ ਲੇਕਿਨ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਪੰਜ ਪ੍ਰਧਾਨੀ ਦੇ ਸੁਧਾਰ ਦੇ ਅਧੀਨ ਕੰਮ ਕਰਾਂਗੇ ਅਤੇ ਅਸੀਂ ਸ਼੍ਰੀ ਕਾਰਤਕ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਬਹੁਤ ਵੱਡਾ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ ਤਕਰੀਬਨ 1564000 ਜਿਹੜੇ ਸਾਡੀ ਮੈਂਬਰਸ਼ਿਪ ਦੀ ਪਰਚੀ ਜਾ ਚੁੱਕੀ ਆ ਤੇ 7 ਲੱਖ ਦੀ ਹੋਰ ਡਿਮਾਂਡ ਆ ਹਜੇ ਹਜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਥੋਂ ਇੰਨੇ ਫੋਨ ਆ ਰਹੇ ਆ ਕਿ ਉਹ ਭਰਤੀ ਸ਼ੁਰੂ ਹੋਣੀ ਆ ਉਹ ਆਨਲਾਈਨ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਵੱਖਰਾ ਆ ਕਿ ਜਿਹੜੀ ਆਸ ਤੋਂ ਵੱਧ ਜਿਹੜੀ ਅੱਜ ਇਸ ਭਰਤੀ ਕਮੇਟੀ ਰਾਹੀਂ ਜਿਹੜੇ ਪੰਜਾਬੀ ਨੇ ਸਿੱਖ ਨੇ ਹੋਰ ਵੱਖ-ਵੱਖ ਧਰਮਾਂ ਦੇ ਲੋਕ ਨੇ ਜਿਹੜੇ ਉਹ ਉਹ ਮੈਂਬਰ ਬਣ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੋ ਬਹੁਤ ਵੱਡਾ ਹੁਮਾਰਾ ਜਿਹੜਾ ਇਹ ਲੋਕਾਂ ਨੂੰ ਮਿਲ ਰਿਹਾ ਵਾ ਸੋ ਇਸ ਲਈ ਜਿਹੜੀ ਸਾਡੀ ਡਿਊਟੀ ਲੱਗੀ ਆ ਸਾਡੀ ਡਿਊਟੀ ਕੀ ਲੱਗੀ ਆ ਦੇਖੋ ਸਾਡਾ ਕੋਈ ਸਵਾਰਥ ਨਹੀਂ ਇੱਕ ਪੰਥ ਦਾ ਕਾਰਜ ਆ ਧਰਮ ਦਾ ਕਾਰਜ ਸਾਡੀਆਂ ਜੇ ਤੁਸੀਂ ਆਪਣੀਆਂ ਜਿਹੜੀਆਂ ਸਸਤਾਵਾਂ ਨੇ ਸਿੱਖ ਕੌਮ ਦੀ ਸਸਤਾਵਾਂ ਚਾਹੇ ਸ਼੍ਰੀ ਕਾਲ ਤਖਤ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲ ਤਖਤ ਹੈ ਜੇ ਇਹਨਾਂ ਦੀ ਮਰਿਆਦਾ ਬਹਾਲ ਰੱਖਣੀ ਚਾਹੁੰਦੇ ਹੋ ਤਾਂ ਸਮੁੱਚੇ ਪੰਜਾਬਦਾਰੀਆਂ ਨੂੰ ਸਮੁੱਚੇ ਪੰਜਾਬੀਆਂ ਨੂੰ ਸਮੁੱਚੇ ਸਿੱਖ ਕੌਮ ਨੂੰ ਨੌਜਵਾਨਾਂ ਨੂੰ ਖਾਸ ਤੌਰ ਤੇ ਮੈਂ ਅਪੀਲ ਕਰਦਾ ਕਿ ਇੱਕ ਧਰਮ ਦਾ ਕਾਰਜ ਜਾਂ ਪੰਥ ਦਾ ਕਾਰਜ ਆ ਤੁਸੀਂ ਇਹ ਸਕਾਰਜ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਪ ਅੱਗੇ ਲੱਗ ਕੇ ਇਸ ਭਰਤੀ ਮਹਿੰਮ ਨੂੰ ਇੱਕ ਲਹਿਰ ਰੂਪ ਦੇ ਕੇ ਇਸ ਨੂੰ ਕਾਮਯਾਬ ਕਰੋ ਤਾਂ ਜੋ ਵੱਧ ਤੋਂ ਵੱਧ ਅਸੀਂ ਮੈਂਬਰ ਵੜਾ ਕੇ ਇੱਕ ਪੰਥ ਪ੍ਰਵਾਨ ਲੀਡਰਸ਼ਿਪ ਆ ਜਿਹੜੀ ਡੈਲੀਗੇਟ ਚਾਣ ਕੇ ਇੱਕ ਪੰਥ ਪ੍ਰਵਾਨਤ ਲੀਡਰਸ਼ਿਪ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਮਨ ਲੈ ਸਕੀਏ ਇਹ ਸਾਡੀ ਜਿਹੜੀ ਇਹ ਸੇਵਾ ਲੱਗੀ ਹੈ ਸਾਡੀ ਦਾ ਸਾਡੇ ਦਾ ਸਿਰਫ ਇਹ ਫਰਜ਼ ਆ ਜਿਹੜੀ ਇਹ ਪੰਜ ਮੈਂਬਰੀ ਦਾ ਕਿ ਅਸੀਂ ਆਪਣੀ ਡਿਊਟੀ ਨੂੰ ਨਿਭਾ ਕੇ ਇੱਕ ਲੀਡਰਸ਼ਿਪ ਯੋਗ ਲੀਡਰਸ਼ਿਪ ਪੰਥ ਪ੍ਰਵਾਨਤ ਲੀਡਰਸ਼ਿਪ ਅਸੀਂ ਕਾਮਨ ਦੇ ਹਵਾਲੇ ਕਰਦੀ ਹੈ ਸੋ ਗੁਰੂ ਸਾਹਿਬ ਮਿਹਰ ਕਰਨ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਜੀ ਕਿ ਸਾਨੂੰ ਸਮਤ ਬਖਸ਼ਣ ਪੂਰੀ ਇਮਾਨਦਾਰੀ ਦੇ ਨਾਲ ਪਾਰਦਰਸ਼ਿਕਨ ਦੇ ਨਾਲ ਅਸੀਂ ਇਹ ਸਕਾਰਜ ਨੂੰ ਨੇਪਰੇ ਚਾੜੀਏ ਅਸੀਂ ਪੰਥ ਦੇ ਹਵਾਲੇ ਕਰਕੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਅਰਧ ਸਬੰਧੀ ਕਰਕੇ ਆਪਣੀ ਇਸ ਜ਼ਿੰਮੇਵਾਰੀ ਨੂੰ ਨੇਪਰੇ ਚਾੜ੍ਹ ਦਈਏ ਗੁਰੂ ਸਾਹਿਬ ਮਿਹਰ ਕਰਨ ਅ ਦੋ ਦਿਨ ਪਹਿਲਾਂ ਇੱਕ ਧੜੇ ਵੱਲੋਂ ਬੋਗਸ ਭਰਤੀ ਕਰਕੇ ਜਿਹੜਾ ਆਪਣਾ ਇੱਕ ਪ੍ਰਧਾਨ ਚੁੜਿਆ ਗਿਆ ਜੋ ਸ਼੍ਰੀ ਕਾਲਕਟਖ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਸੋ ਫੈਸਲੇ ਪੰਥ ਨੇ ਕਰ ਰਹੇ ਨੇ ਫੈਸਲੇ ਕੌਮ ਨੇ ਕਰਨੇ ਨੇ ਸੋ ਇਸ ਲਈ ਪਿਛਲੇ ਸਮੇਂ ਦੇ ਵਿੱਚ ਸਿੰਘ ਸਰਪੰਨੋ ਹਟਾਇਆ ਗਿਆ ਤੱਕ ਇਹਦੇ ਨਾਲ ਬਹੁਤ ਸਾਰੇ ਉਹਨਾਂ ਦੀ ਗਲਦਾਰਕੁਸ਼ੀ ਝੂਠੇ ਇਲਜ਼ਾਮਾਂ ਦੇ ਨਾਲ ਕੀਤੀ ਗਈ ਜਿਸ ਕਰਕੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸਾ ਸੋ ਇਸ ਲਈ ਇਹ ਸਾਰੇ ਫੈਸਲੇ ਹੁਣ ਪੰਥ ਨੇ ਕਰਨੇ ਨੇ ਅਸੀਂ ਆਪਣੀ ਡਿਊਟੀ ਨਿਭਾ ਦੇਣੀ ਆ ਇਸ ਭਰਤੀ ਨੂੰ ਰੋਕਣ ਲਈ ਬੜੇ ਯਤਨ ਕੀਤੇਗੇ ਆਉਣਲੇ ਸਮੇਂ ਵਿੱਚ ਵੀ ਕੀਤੇ ਜਾਣਗੇ ਸੋ ਅਸੀਂ ਸਾਡੇ ਵੱਲੋਂ ਕੋਈ ਮਟਰ ਨਹੀਂ ਅਸੀਂ ਸਮੁੱਚੀ ਸੇ ਕੌਮ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰ ਰਹੇ ਹਾਂ ਤੇ ਕਰਦੇ ਰਹਿਾਂਗੇ ਇਸ ਲਈ ਤੁਸੀਂ ਸਾਡੇ ਸਾਡਾ ਡਟ ਕੇ ਸਾਥ ਦਿਓ ਸਹਿਯੋਗ ਦਿਓ ਤਾਂ ਜੋ ਇਹ ਜਿਹੜਾ ਭਰਤੀ ਦਾ ਕੰਮ ਨਿਪਟੇ ਜਾੜਾ ਜਾ ਸਕੇ ਤੇ ਸ਼੍ਰੀ ਕਾਂਟਕ ਸਾਹਿਬ ਦੇ ਹੁਕਮ ਨਾਮੇ ਦੇ ਇਨ ਬਿਨ ਪਾਲਣਾ ਕੀਤੀ ਜਾ ਸਕੇ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਤਿ ਪਤਿਓ ਸਾਰਿਆਂ ਨੂੰ ਫਤਿਹ ਬਲੋਂਣਾ ਵਾਲੀ ਗੁਰਜੀਕਾ ਖਾਲਸਾ ਬਲਜੀਤ ਜੀ ਦੀ ਫਤਿਹ ਸੋ ਅੱਜ ਸਮੁੱਚੀ ਸੰਗਤ ਦੇ ਨਾਲ ਮੈਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆ ਉਹਦੇ ਸੰਬੰਧੀ ਤੁਹਾਡੇ ਨਾਲ ਵਿਚਾਰ ਵਟਾਂਦਰਾ ਕਰਨ ਦੇ ਲਈ ਤੁਹਾਡੇ ਰੂਪ ਰੂਪ ਹੋਇਆ ਕਿ 2 ਦਸੰਬਰ ਨੂੰ ਸ਼੍ਰੀ ਕਾਲਤਖ ਸਾਹਿਬ ਵੱਲੋਂ ਇੱਕ ਹੁਕਮਨਾਮਾ ਪੰਜ ਸਿੰਘ ਸਰਬਾਨ ਵੱਲੋਂ ਜਾਰੀ ਹੋਇਆ ਸੀ ਉਹ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ ਅ ਇਹ ਲਿਖਿਆ ਗਿਆ ਸੀ ਕਿ ਹੁਕਮਨਾਮੇ ਦੇ ਵਿੱਚ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਕੌਮ ਦੀ ਰਾਜਸੀ ਗਵਾਈ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਹਿਬਾਨ ਵੱਲੋਂ ਹੇਠ ਲਿਖੇ ਅਨੁਸਾਰ ਆਗੂਆਂ ਦੀ ਡਿਊਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਕਸ ਨਾ ਹੋਵੇ ਆਧਾਰ ਕਾਰਡ ਦੀ ਕਾਪੀ ਸਿਹਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ-ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨੇ ਦੇ ਅੰਦਰ ਅੰਦਰ ਪ੍ਰਧਾਨ ਅਤੇ ਹੋਰ ਉਹਦੇ ਦਰਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਇਸ ਇਸ ਕਮੇਟੀ ਵਿੱਚ ਹੇਠ ਲਿਖੇ ਅਨੁਸਾਰ ਮੈਂਬਰ ਸ਼ਾਮਲ ਕੀਤੇ ਗਏ ਸੱਤ ਮੈਂਬਰ ਸ਼ਾਮਲ ਕੀਤੇ ਗਏ ਸੀ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਲੀਅਰ ਕਰਨਾ ਚਾਹੁੰਦਾ ਵੀ ਨਿਗਰਾਨ ਕਮੇਟੀ ਦੀ ਵਾਰ-ਵਾਰ ਜਿਹੜੇ ਇੱਕ ਧਦੇ ਵੱਲੋਂ ਗੱਲ ਕੀਤੀ ਜਾ ਰਹੀ ਆ ਵੀ ਇਹਦੇ ਵਿੱਚ ਨਿਗਰਾਨ ਸ਼ਬਦ ਸੋ ਕਿੱਥੇ ਆ ਮਤ ਦੁਆਰਾ ਫਿਰਜ ਪੜ੍ਹ ਕੇ ਸੁਣਾਦੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਕਾਰ ਸਿੱਖ ਪੰਥ ਦੀ ਰਾਜਸੀ ਗਵਾਹੀ ਕਰਨ ਦਾ ਨੈਤਿਕ ਅਧਿਕਾਰ ਗਵਾ ਚੁੱਕੀ ਹੈ ਇਸ ਲਈ ਪੰਜ ਸਿੰਘ ਸਭਾ ਵੱਲੋਂ ਰੇਟ ਲੇ ਕੇ ਅਨੁਸਾਰ ਅਗੋਂ ਦੀ ਜੁਟੀ ਲਗਾਈ ਜਾਂਦੀ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆਰੰਭ ਕਰਨ ਭਰਤੀ ਬੋਗਸ ਨਾ ਹੋਵੇ ਆਧਾਰ ਕਾਰਡ ਦੀ ਕਾਪੀ ਸਹਿਤ ਮੈਂਬਰ ਬਣਾਇਆ ਜਾਵੇ ਪੁਰਾਣੇ ਡੈਲੀਗੇਟ ਦੇ ਨਾਲ ਨਾਲ ਨਵੇਂ ਡੈਲੀਗੇਟ ਬਣਾ ਕੇ 6 ਮਹੀਨਿਆਂ ਦੇ ਅੰਦਰ ਅੰਦਰ ਪ੍ਰਧਾਨ ਤੇ ਹੋਰ ਉਹਦੇ ਤਰ੍ਹਾਂ ਦੀ ਚੋਣ ਵਿਧਾਨ ਮੁਤਾਬਕ ਕਰਨ ਸੋ ਇਹ ਮੈਂ ਦਵਾ ਦੋ ਵਾਰ ਤੁਹਾਨੂੰ ਪੜ੍ਹ ਕੇ ਸਿਰੇ ਸੁਣਾਇਆ ਵੀ ਕਿਸੇ ਵੀ ਅ ਅਲਾਕਾ ਨਿਵਾਸੀ ਜਿਹੜੇ ਸਾਡੇ ਪੰਜਾਬ ਨਿਵਾਸੀ ਜਾਂ ਦੁਨੀਆ ਵਿੱਚ ਇੱਥੇ ਵੀ ਸਿੱਖ ਬੈਠੇ ਨੇ ਕਿਸੇ ਵੀ ਪੰਜਾਬੀ ਕੋ ਨੂੰ ਸ਼ੰਕਾ ਨਾ ਰਹੇ ਜੀ। ਉਹ ਦੇਖੋ ਮੈਂ ਇੱਕ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਕਿ ਪਿਛਲੇ ਤਕਰੀਬਨ 3 ਸਾਲ ਤੋਂ 3 ਸਾਲ ਪਹਿਲਾਂ ਜਦੋਂ ਝੁੰਡਾ ਕਮੇਟੀ ਬਣੀ ਉਹ ਰਿਪੋਰਟ ਲਾਗੂ ਨਾ ਹੋਣ ਕਾਰਨ ਉਸ ਤੋਂ ਬਾਅਦ ਮੈਂ ਇਹ ਫੈਸਲਾ ਕਰ ਲਿਆ ਸੀ ਕਿ ਇਸ ਲੀਡਰਸ਼ਿਪ ਦੀ ਗਵਾਹੀ ਚ ਕੰਮ ਨਹੀਂ ਕਰਨਾ। ਤਿੰਨ ਸਾਲਾਂ ਤੋਂ ਮੈਂ ਜਿਹੜੀ ਪਾਰਟੀ ਦੀਆਂ ਗਤੀਵਿਧੀਆਂ ਤੋਂ ਲਾਭੇ ਹੋ ਕੇ ਘਰ ਬੈਠਾ ਸੀ ਸਿਰਫ ਪਾਰਲੀਮੈਂਟ ਦੇ ਵਿੱਚ ਕੈਂਡੀਡੇਟ ਦੀ ਮਦਦ ਕੀਤੀ ਕਿਉਂਕਿ ਮੈਂ ਹੀ ਕਹਣਾ ਕਰਦਾ ਇਹਨਾਂ ਨੇ ਮਦਦ ਨਹੀਂ ਕੀਤੀ। ਲੇਕਿਨ ਮੇਰੇ ਕੋਲੇ ਰਸਤਾ ਕੋਈ ਨਹੀਂ ਸੀਗਾ ਰਾਜ ਦੀ ਛੱਡਣ ਤੋਂ ਬਿਨਾਂ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣਾ ਨਹੀਂ ਸੀ ਹੋਰ ਕਿਸੇ ਪਾਸੇ ਜਾਣਾ ਨਹੀਂ ਸੀ ਜਿਸ ਪਾਰਟੀ ਕਰਕੇ ਹੋਮ ਸੀ। ਸੋ ਲੇਕਿਨ ਜਿਸ ਦਿਨ ਇਹ ਹੁਕਮਨਾਮਾ ਜਾਰੀ ਹੋਇਆ ਦਾਸ ਦਾ ਨਾਮ ਇਹਦੇ ਵਿੱਚ ਆਇਆ। ਸਾਨੂੰ ਤਾਂ ਪਤਾ ਵੀ ਨਹੀਂ ਸੀਗਾ 7 ਮੈਂਬਰ ਚੁਣੇ ਗਏ ਭਰਤੀ ਲਈ ਦੋ ਸੀਫਾ ਦੇ ਗਏ ਉਸ ਤੋਂ ਬਾਅਦ 5 ਰਹਿ ਗਏ ਸਾਨੂੰ ਪੰਜਾਂ ਨੂੰ ਫਿਰ ਬੁਲਾਇਆ ਗਿਆ ਸਿੰਘ ਸਭਾ ਵੱਲੋਂ ਅਤੇ ਉਹਨਾਂ ਵੱਲੋਂ ਆਦੇਸ਼ ਜਾਰੀ ਕੀਤਾ ਗਿਆ ਕਿ 7 ਚੁਣੇ ਸੀ ਪੂਰੀ ਸਿਕਾਉਮ ਚੋਂ 5 ਰਹਿ ਗਏ ਨੇ ਪੰਜੇ ਜਾਣੇ ਕਿ ਤੁਸੀਂ ਕਾਮਲੀ ਖੜੋਗੇ ਭਰਤੀ ਰੰਭ ਕਰੋ ਤਾਂ ਸਾਡੇ ਕੋਲੇ ਕੋਈ ਵੀ ਮੈਂਬਰ ਸਰਦ ਕੋ ਸਿੱਖਾ ਜਿਹੜਾ ਕਿ ਉਹ ਸ਼੍ਰੀ ਕਾਲਤਖ ਸਭ ਦੇ ਹੁਕਮਨਾਮੇ ਤੋਂ ਜਾਂ ਆਦੇਸ਼ ਤੋਂ ਸਿੰਘ ਸਭਾ ਦੇ ਆਦੇਸ਼ ਤੋਂ ਭੱਜ ਸਕਦਾ ਇਹ ਵੀ ਕਿਹਾ ਗਿਆ ਸਾਨੂੰ ਕਿ ਤੁਸੀਂ ਪੰਜਾਂ ਚੋਂ ਕੋਈ ਵੀ ਆਪਣਾ ਚੇਅਰਮੈਨ ਜਿਹੜਾ ਹੈਗਾ ਪ੍ਰਧਾਨ ਚੁਣ ਸਕਦੇ ਹੋ ਲੇਕਿਨ ਅਸੀਂ ਇਹ ਫੈਸਲਾ ਕੀਤਾ ਕਿ ਅਸੀਂ ਪੰਜ ਪ੍ਰਧਾਨੀ ਦੇ ਸੁਧਾਰ ਤੋਂ ਅਧੀਨ ਕੰਮ ਕਰਾਂਗੇ ਅਤੇ ਅਸੀਂ ਸ਼੍ਰੀ ਕਾਲਤਕ ਸਾਹਿਬ ਦੇ ਅਰਦਾਸ ਬੇਨਤੀ ਕਰਕੇ ਇਹ ਭਰਤੀ ਦਾ ਕੰਮ ਸ਼ੁਰੂ ਕੀਤਾ ਬਹੁਤ ਵੱਡਾ ਸਹਿਯੋਗ ਲੋਕਾਂ ਵੱਲੋਂ ਮਿਲ ਰਿਹਾ ਲੱਖਾਂ ਦੀ ਗਿਣਤੀ ਦੇ ਵਿੱਚ ਤਕਰੀਬਨ 15,64,000 ਜਿਹੜੇ ਸਾਡੀ ਮੈਂਬਰਸ਼ਿਪ ਦੀ ਪੱਤੀ ਜਾ ਚੁੱਕੀ ਆ ਤੇ 7 ਲੱਖ ਦੀ ਹੋਰ ਡਿਮਾਂਡ ਹੈ ਹਜੇ ਹਜੇ ਜਿਹੜੇ ਵਿਦੇਸ਼ਾਂ ਦੇ ਵਿੱਚ ਬੈਠੇ ਨੇ ਉਥੋਂ ਇੰਨੇ ਫੋਨ ਆ ਰਹੇ ਆ ਹਜੇ ਉਹ ਭਰਤੀ ਸ਼ੁਰੂ ਹੋਣੀ ਆ ਉਹ ਆਨਲਾਈਨ ਜੋ ਵੀ ਅਸੀਂ ਪ੍ਰਬੰਧ ਕਰਨਾ ਉਹ ਵੱਖਰਾ ਵਾ ਕਿ ਜਨਬੀ ਆਸ ਤੋਂ ਵੱਧ ਜਿਹੜੀ ਅੱਜ ਇਸ ਭਰਤੀ ਕਮੇਟੀ ਰਾਹੀਂ ਜਿਹੜੇ ਪੰਜਾਬੀ ਨੇ ਸਿੱਖ ਨੇ ਹੋਰ ਵੱਖ-ਵੱਖ ਧਰਮਾਂ ਦੇ ਲੋਕ ਨੇ ਜਿਹੜੇ ਉਹ ਉਹ ਮੈਂਬਰ ਬਣ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਸੋ ਬਹੁਤ ਵੱਡਾ ਹੁਮਾਰਾ ਜਿਹੜਾ ਇਹ ਲੋਕਾਂ ਵੱਲੋਂ ਮਿਲ ਰਿਹਾ ਵਾ ਤੁਸੀਂ ਲਈ ਜਿਹੜੀ ਸਾਡੀ ਡਿਊਟੀ ਲੱਗੀ ਆ ਸਾਡੀ ਡਿਊਟੀ ਕੀ ਲੱਗੀ ਆ ਦੇਖੋ ਸਾਡਾ ਕੋਈ ਸਵਾਰਥ ਨਹੀਂ ਇੱਕ ਪੰਥ ਦਾ ਕਾਰਜ ਆ ਧਰਮ ਦਾ ਕਾਰਜ ਆ ਸਾਡੀਆਂ ਜੇ ਤੁਸੀਂ ਆਪਣੀਆਂ ਜਿਹੜੀਆਂ ਸੰਸਥਾਵਾਂ ਨੇ ਸਿੱਖ ਕੌਮ ਦੀ ਸੰਸਥਾਵਾਂ ਨੇ ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਹੈ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਚਾਹੇ ਸ਼੍ਰੋਮਣੀ ਕਾਲਜ ਹੈ ਜੇ ਇਹਨਾਂ ਦੀ ਮਰਿਆਦਾ ਬਹਾਲ ਰੱਖਣੀ ਚਾਹੁੰਦੇ ਹੋ ਤਾਂ ਸਮੁੱਚੇ ਪੰਥ ਦਰਦੀਆਂ ਨੂੰ ਸਮੂਥੀ ਪੰਜਾਬੀਆਂ ਨੂੰ ਸਮੂਥੀ ਸੇਕ ਕੌਮ ਨੂੰ ਨੌਜਵਾਨਾਂ ਨੂੰ ਖਾਸ ਤੌਰ ਤੇ ਮੈਂ ਅਪੀਲ ਕਰਦਾ ਕਿ ਇੱਕ ਧਰਮ ਦਾ ਕਾਰਜ ਜਾਂ ਪੰਥ ਦਾ ਕਾਰਜ ਆ ਤੁਸੀਂ ਇਸ ਕਾਰਜ ਨੂੰ ਆਪਣੇ ਹੱਥਾਂ ਵਿੱਚ ਲੈ ਕੇ ਆਪ ਅੱਗੇ ਲੱਗ ਕੇ ਇਸ ਭਰਤੀ ਮਹਿੰਮ ਨੂੰ ਇੱਕ ਲਹਿਰ ਰੁੱਧ ਦੇ ਕੇ ਇਸ ਨੂੰ ਕਾਮਯਾਬ ਕਰੋ ਤਾਂ ਜੋ ਵੱਤਵਦ ਅਸੀਂ ਮੈਂਬਰ ਵੜਾ ਕੇ ਇੱਕ ਪੰਥ ਪ੍ਰਵਾਨ ਲੀਡਰਸ਼ਿਪ ਆ ਜਿਹੜੀ ਡੈਲੀਗੇਟ ਚੁਣ ਕੇ ਇੱਕ ਪੰਥ ਪ੍ਰਵਾਨਤ ਲੀਡਰਸ਼ਿਪ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਕਾਮਨ ਦੇ ਸਕੀਏ ਇਹ ਸਾਡੀ ਜਿਹੜੀ ਇਹ ਸੇਵਾ ਲੱਗੀ ਹੈ ਸਾਡੀ ਦਾ ਸਾਡੇ ਦਾ ਸਿਰਫ ਇਹ ਫਰਜ਼ ਆ ਜਿਹੜੀ ਇਹ ਪੰਜ ਮੈਂਬਰੀ ਦਾ ਕਿ ਅਸੀਂ ਆਪਣੀ ਡਿਊਟੀ ਨੂੰ ਨਿਭਾ ਕੇ ਇੱਕ ਲੀਡਰਸ਼ਿਪ ਯੋਗ ਲੀਡਰਸ਼ਿਪ ਪੰਥ ਪ੍ਰਵਾਨਤ ਲੀਡਰਸ਼ਿਪ ਅਸੀਂ ਕਾਮਨ ਦੇ ਹਵਾਲੇ ਕਰਦੀਏ ਸੋ ਗੁਰੂ ਸਾਹਿਬ ਮਿਹਰ ਕਰਨ ਛੇਵੇਂ ਪਾਤਸ਼ਾਹ ਕੋ ਹਰਗੋਬਿੰਦ ਸਾਹਿਬ ਜੀ ਕਿ ਸਾਨੂੰ ਸਮਤ ਬਖਸ਼ਣ ਪੂਰੀ ਇਮਾਨਦਾਰੀ ਦੇ ਨਾਲ ਪਾਰਦਰਸ਼ਿਕਨ ਦੇ ਨਾਲ ਅਸੀਂ ਇਸ ਕਾਰਜ ਨੂੰ ਨੇਪਰੇ ਚਾੜੀਏ ਅਸੀਂ ਪੰਥ ਦੇ ਹਵਾਲੇ ਕਰਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅਰਦਾਸ ਬੇਨਤੀ ਕਰਕੇ ਆਪਣੀ ਇਸ ਜ਼ਿੰਮੇਵਾਰੀ ਨੂੰ ਨੇਪਰੇ ਚਾੜ ਦਈਏ ਗੁਰੂ ਸਾਹਿਬ ਮਿਹਰ ਕਰਨ ਔਰ ਦੋ ਦਿਨ ਪਹਿਲਾਂ ਇੱਕ ਧੜੇ ਵੱਲੋਂ ਬੋਗਸ ਭਰਤੀ ਕਰਕੇ ਜਿਹੜਾ ਆਪਣਾ ਇੱਕ ਪ੍ਰਧਾਨ ਚੁਣਿਆ ਗਿਆ ਜੋ ਸ਼੍ਰੀ ਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਉਲੰਘਣਾ ਕਰਕੇ ਸੋ ਫੈਸਲੇ ਪੰਥ ਨੇ ਕਰ ਰਹੇ ਨੇ ਫੈਸਲੇ ਕੌਮ ਨੇ ਕਰ ਰਹੇ ਨੇ ਸੋ ਇਸ ਲਈ ਪਿਛਲੇ ਸਮੇਂ ਦੇ ਵਿੱਚ ਸਿੰਘ ਸਰਵਾਨ ਹਟਾਇਆ ਗਿਆ ਤੱਕੇ ਦੇ ਨਾਲ ਬਹੁਤ ਸਾਰੇ ਉਹਨਾਂ ਦੀ ਕਦਰ ਕੁਸ਼ੀ ਝੂਠੇ ਇਲਜ਼ਾਮਾਂ ਦੇ ਨਾਲ ਕੀਤੀ ਗਈ ਜਿਸ ਕਰਕੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਰੋਸਾ ਸੋ ਇਸ ਲਈ ਇਹ ਸਾਰੇ ਫੈਸਲੇ ਹੁਣ ਪੰਥ ਨੇ ਕਰ ਲੈਣੇ ਅਸੀਂ ਆਪਣੀ ਡਿਊਟੀ ਨਿਭਾ ਦੇਣੀ ਆ ਇਸ ਭਾਰਤੀ ਨੂੰ ਰੋਕਣ ਲਈ ਬੜੇ ਯਤਨ ਕੀਤੇਗੇ ਆਉਣਲੇ ਸਮੇਂ ਵਿੱਚ ਵੀ ਕੀਤੇ ਜਾਣਗੇ ਸੋ ਅਸੀਂ ਸਾਡੇ ਵੱਲੋਂ ਕੋਈ ਮਟਰ ਨਹੀਂ ਅਸੀਂ ਸਮੁੱਚੀ ਸਿੱਖ ਕੌਮ ਦੀਆਂ ਭਾਵਨਾਵਾਂ ਅਨੁਸਾਰ ਕੰਮ ਕਰ ਰਹੇ ਹਾਂ ਤੇ ਕਰਦੇ ਰਹਿਾਂਗੇ ਇਸ ਲਈ ਤੁਸੀਂ ਸਾਡੇ ਸਾਡਾ ਡਟ ਕੇ ਸਾਥ ਦਿਓ ਸਹਿਯੋਗ ਦਿਓ ਤਾਂ ਜੋ ਇਹ ਜਿਹੜਾ ਭਰਤੀ ਦਾ ਕੰਮ ਨਿਪਟੇ ਜੜਾ ਜਾ ਸਕੇ ਤੇ ਸ਼੍ਰੀ ਕਾਲਕਟਖ ਸਾਹਿਬ ਦੇ ਹੁਕਮ ਨਾਮੇ ਦੇ ਇਨ ਬਿਨ ਪਾਲਣਾ ਕੀਤੀ ਜਾ ਸਕੇ ਤੁਹਾਡਾ ਸਾਰਿਆਂ ਦਾ ਹੀ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਸਾਰਿਆਂ ਨੂੰ ਫਤਿਹ ਬੁਲਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਅੱਜ ਸਮੂਹ ਸੰਗਤ ਦੇ ਨਾਲ ਮੈਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਆ ਉਹਦੇ ਸਬੰਧੀ ਤੁਹਾਡੇ ਨਾਲ ਵਿਚਾਰ ਵਟਾ-ਵਟਾ ਕਰਦੇ ਲਈ ਤੁਹਾਡੇ ਰੂਪ ਰੂਪ ਹੋਇਆ ਕਿ 2 ਦਸੰਬਰ ਨੂੰ ਸ਼੍ਰੀ ਹਕਾਲਤਖ ਸਾਹਿਬ ਵੱਲੋਂ ਇੱਕ ਹੁਕਮਨਾਮਾ ਪੰਜ ਸਿੰਘ ਸਾਹਿਬਾਨ ਨੂੰ ਜਾਰੀ ਹੋਇਆ ਸੀ ਉਹ ਹੁਕਮਨਾਮਾ ਮੇਰੇ ਹੱਥ ਦੇ ਵਿੱਚ ਆ ਮੈਂ ਤੁਹਾਨੂੰ ਪੜ੍ਹ ਕੇ ਸੁਣਾ ਦਿਆਂ ਅ ਇਹ ਲਿਖਿਆ ਗਿਆ ਸੀ ਹੁਕਮਨਾਮੇ ਦੇ ਵਿੱਚ ਕਿ ਸ਼ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਆਪਣੇ ਇਹਨਾਂ ਗੁਨਾਹਾਂ ਕਾਰਨ ਸਿੱਖ ਕੌਮ ਦੀ ਰਾਜਸੀ ਗਵਾਹੀ ਕਰ